ਪੁੱਡਾ ਭਵਨ ਸ੍ਰੀ ਗੁਰੂ ਰਾਮਦਾਸ ਅਰਬਨ ਅਸਟੇਟ ਅਜਨਾਲਾ ਰੋਡ ਵਿਖੇ ਵਾਤਾਵਰਣ ਨੂੰ ਸਾਫ਼ ਰੱਖਣ ਲਈ ਮੁੱਖ ਪ੍ਰਸ਼ਾਸਕ ਅੰਕੁਰਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਹੇਠ ਵਧੀਕ ਮੁੱਖ ਪ੍ਰਸ਼ਾਸਕ ਅੰਮ੍ਰਿਤਸਰ ਮੇਜਰ ਅਮਿਤ ਸਰੀਨ ਦੀ ਅਗਵਾਈ ਹੇਠ ਬੂਟੇ ਲਗਾਏ ਗਏ। ਇਸ ਮੌਕੇ ਅਸਟੇਟ ਅਫਸਰ ਗੁਰਸਿਮਰਨਜੀਤ ਸਿੰਘ, ਐਕਸੀਐਨ ਹਾਰਟੀਕਲਚਰ ਅਤੇ ਕਈ ਐਨਜੀਓਜ਼ ਵੀ ਮੌਜੂਦ ਸਨ।
ਇੱਕ ਰੁੱਖ ਤੂੰ ਲਾਵੇਂ, ਸੌ ਸੁੱਖ ਮੈਂ ਪਾਵਾਂ ਪਾਵਾਂ, ਸੌ ਸੁੱਖ ਜਗ ਪਾਵੇ। ਰੁੱਖਾਂ ਦੀ ਕੁਦਰਤ ਦੀ ਹਰ ਦਾਤ ਅਮੁੱਲੀ, ਆਫਤ ਇੱਕ ਰੁੱਖ ਤੂੰ ਲਾਵੇਂ, ਸੌ ਸੁੱਖ ਮੈਂ ਪਾਵਾਂ ਪਾਵਾਂ, ਸੌ ਸੁੱਖ ਜਗ ਪਾਵੇ। ਰੁੱਖਾਂ ਦੀ ਕੁਦਰਤ ਦੀ ਹਰ ਦਾਤ ਅਮੁੱਲੀ, ਆਫਤ ਬਣ ਜਾਵੇਗੀ। ਜਾ ਮਿੱਤਰਾ ਰੁੱਖ ਲਗਾਈਏ ਆਪਾਂ ਹਰ ਥਾਵੇਂ, ਆ ਜਾ ਮਿੱਤਰਾ ਰੁੱਖ ਲਗਾ।
ਐਨਵਾਇਰਮੈਂਟ ਨੂੰ ਬਚਾਇਆ ਜਾਏ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਨੂੰ ਵੀ ਹੱਲਾਸ਼ੇਰੀ ਦੇ ਕੇ ਨਾਲ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਔਰ ਮੈਂ ਇਹੀ ਕਹਾਂਗੀ ਕਿ ਨਵੇਂ ਪੌਦੇ ਜਿੱਥੇ ਅਸੀਂ ਲਾਉਣੇ ਆ, ਉਹ ਤੇ ਚਲੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਐਜ਼ ਹਿਊਮਨਸ ਕਿ ਅਸੀਂ ਇਸ ਧਰਤੀ ਨੂੰ ਬਚਾ ਬਚਾਉਣ ਦੀ ਕੋਸ਼ਿਸ਼ ਕਰੀਏ ਜਿੰਨੀ ਵੀ ਕਰ ਸਕਦੇ ਹਾਂ, ਪਰ ਜੋ ਪਹਿਲਾਂ ਤੋਂ ਲੱਗੇ ਹੋਏ ਪੁਰਾਣੇ ਪੌਦੇ ਨੇ, ਜਿਹੜੇ ਕੋਈ ਪੰਜਾਹ ਸੌ ਸਾਲ ਪੁਰਾਣੇ ਨੇ, ਉਹਨਾਂ ਨੂੰ ਵੀ ਕਿਸੇ ਹੱਦ ਤੱਕ ਸਾਨੂੰ ਬਚਾਉਣਾ ਚਾਹੀਦਾ ਹੈ, ਕਿਉਂਕਿ ਐਨਵਾਇਰਮੈਂਟ ਨੂੰ ਤਾਂ ਹੀ ਬਚਾਇਆ ਜਾ ਸਕਦਾ ਹੈ ਕਿ ਜੋ ਸਾਡੇ ਕੋਲ ਹੈਗਾ ਹੈ ਉਹਨੂੰ ਮਹਿਫੂਜ਼ ਕਰਕੇ ਰੱਖਿਆ ਜਾਏ। ਜੋ ਅਸੀਂ ਅੱਗੇ ਕਰਨਾ ਹੈ ਉਹ ਤਾਂ ਚਲੋ ਐਜ਼ ਹਿਊਮਨ ਸਾਡੀ ਇੱਕ ਡਿਊਟੀ ਬਣਦੀ ਹੈ। ਮੈਂ ਪੂਡਾ ਵੱਲ ਵਾਲਿਆਂ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੂੰਗੀ ਔਰ ਮੈਨੂੰ ਲੱਗਦਾ ਹੈ ਕਿ ਕਿਸੇ ਇੱਕ ਇੰਸਟੀਚਿਊਟ ਜਾਂ ਇੱਕ ਕਿਸੇ ਐਨ ਜੀ ਓ ਜਾਂ ਕਿਸੇ ਇੱਕ ਇੰਡੀਵਿਜੂਅਲ ਦਾ ਨਹੀਂ, ਇਹ ਕਲੈਕਟਿਵਲੀ ਸਾਰਿਆਂ ਦਾ ਹੀ ਐਫਰਟ ਹੁੰਦਾ ਹੈ ਤੇ ਤਾਂ ਹੀ ਇਹ ਫਰੂਟਫੁਲ ਹੁੰਦਾ ਹੈ।
ਅੱਜ ਅਸੀਂ ਅਰਬਨ ਅਸਟੇਟ ਦੇ ਵਿੱਚ ਬੂਟੇ ਲਗਾਉਣ ਜਾ ਰਹੇ ਹਾਂ। ਮੇਰੇ ਨਾਲ ਐਨਜੀਓਜ਼ ਨਾਲ ਨੇ, ਆਗਾਜ਼ ਮਿਸ਼ਨ ਟੀਮ ਹੈ ਜਿਹੜੀ ਐਨਵਾਇਰਮੈਂਟ ਤੇ ਕੰਮ ਕਰ ਰਹੀ ਹੈ ਔਰ ਉਹਨਾਂ ਦੇ ਸਾਰੇ ਮੈਂਬਰਸ ਨੇ, ਔਰ ਇਹਨਾਂ ਨੇ ਮੈਨੂੰ ਕਈ ਵਾਰੀ ਅਪਰੋਚ ਕੀਤਾ ਕਿ ਅਸੀਂ ਸਰ ਐਨਵਾਇਰਮੈਂਟ ਨੂੰ ਬਚਾਉਣਾ ਹੈ। ਇਹ ਬਹੁਤ ਅੱਛੇ ਉਪਰਾਲੇ ਕਰਦੀ ਰਹਿੰਦੀ ਹੈ ਸੰਸਥਾ, ਤੇ ਇਹਨਾਂ ਤੋਂ ਹੀ ਇਨਸਪਾਇਰ ਹੋ ਕੇ ਅਸੀਂ ਵੀ made a good team ਔਰ ਅੱਜ ਲਗਭਗ ਅਸੀਂ ਦੋ ਸੌ ਬੂਟਾ ਜਿਹੜਾ ਹੈ ਉਹ ਆਪਣੀ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਨੇ ਜਿਹੜਾ ਅਰਬਨ ਅਸਟੇਟ ਬਣਾਇਆ, ਉੱਥੇ ਲਗਾ ਰਹੇ ਹਾਂ। ਔਰ ਹਰ ਇੱਕ ਨੇ ਆਪਣੇ ਨਾਮ ਦਾ ਇੱਕ ਬੂਟਾ ਲਗਾਇਆ ਹੈ। ਜਿਸ ਤਰ੍ਹਾਂ ਕਿ ਸਾਡੇ ਮੈਂਬਰਸ ਨੇ, ਉਹਨਾਂ ਨੇ ਮਿਸਟਰ ਬੱਬਰ, ਉਹਨਾਂ ਨੇ ਆਪਣੇ ਨਾਮ ਦਾ ਬੂਟਾ ਲਗਾਇਆ ਹੈ, ਐਕਸੀਅਨ ਸਾਹਿਬ ਨੇ ਆਪਣੇ ਨਾਂ ਦਾ ਰਾਜਾ ਨਾਮ ਦਿੱਤਾ ਹੈ ਬੂਟੇ ਨੂੰ, ਬੂਟਾ ਲਗਾਇਆ ਹੈ। ਅੱਜ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਕਹਾਂਗਾ ਔਰ ਦੇ ਆਪਣੇ ਪੰਜਾਬ ਵਾਸੀਆਂ ਨੂੰ ਕਿ ਗਲੋਬਲ ਵਾਰਮਿੰਗ ਦੇ ਇਫੈਕਟਸ ਬੜੇ ਵਿਜ਼ੀਬਲ ਨੇ, you can see it, ਕਿੰਨਾ ਵੇਰੀਏਸ਼ਨ ਇਨ ਟੈਂਪਰੇਚਰ ਹੋ ਚੁੱਕਿਆ ਹੈ। ਅਗਰ ਮਾਰਨਿੰਗ ਦਾ ਟੈਂਪਰੇਚਰ ਔਰ ਈਵਨਿੰਗ ਔਰ ਨਾਈਟ ਦਾ ਟੈਂਪਰੇਚਰ ਦੇਖੋ ਔਰ ਦੁਪਹਿਰ ਔਰ ਬਿਫੋਰ ਬਿਫੋਰ ਨੂਨ ਔਰ ਆਫਟਰਨੂਨ ਦਾ ਟੈਂਪਰੇਚਰ ਦੇਖੋ, ਤਾਂ there is a variation of twenty degree now.
which is very much which is very huge. ਔਰ ਇਹਦੇ ਇਫੈਕਟਸ ਤੁਸੀਂ ਵਿਜ਼ੀਬਲ ਦੇਖ ਰਹੇ ਹੋ ਕਿ ਇਨਫੈਕਸ਼ਨਸ ਬਹੁਤ ਹੋ ਰਹੀਆਂ ਨੇ, ਬੰਦੇ ਕੋਲਡ ਕਫ ਦੀ ਪ੍ਰੋਬਲਮ ਬਹੁਤ ਹੋ ਰਹੀ ਹੈ। ਤੋ ਇਹ ਸਾਰੇ ਕੀ ਹੈ? ਗਲੋਬਲ ਵਾਰਮਿੰਗ ਦਾ ਇਫੈਕਟ ਹੈ। ਔਰ ਸਾਨੂੰ ਅੱਗੇ ਆ ਕੇ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਆਪਾਂ ਨੂੰ ਚਾਹੀਦਾ ਕਿ ਜ਼ਿਆਦਾ ਤੋਂ ਜ਼ਿਆਦਾ ਪਲਾਂਟਸ ਲਗਾਈਏ, ਕਲੀਨ ਕਰੀਏ ਐਨਵਾਇਰਮੈਂਟ ਨੂੰ, ਬਚਾਈਏ ਐਨਵਾਇਰਮੈਂਟ ਨੂੰ, ਬਹੁਤ ਜ਼ਰੂਰੀ ਹੈ। This is the need of the hour. ਔਰ ਸਾਰੀ ਇਸ ਤਰ੍ਹਾਂ ਹੀ ਐਨਜੀਓ ਬੂਟੇ ਲਗਾਉਣ, ਪਲਾਂਟਸ ਲਗਾਉਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੌਨਸੂਨ ਤੋਂ ਮੌਨਸੂਨ ਦੇ ਟਾਈਮ ਦੇ ਵਿੱਚ ਅਸੀਂ ਟੀਚਾ ਲਾਂਗੇ ਲਗਭਗ ਅੱਠ ਦਸ ਲੱਖ ਬੂਟਾ ਲਾਉਣ ਦਾ, ਉਦੋਂ ਸਾਰੇ ਐਨਜੀਓਜ਼ ਨੂੰ, ਸਾਰੇ ਸ਼ਹਿਰ ਨੂੰ ਇਨਵੋਲਵ ਕਰਾਂਗੇ। ਪਰ ਅਸੀਂ ਅੱਜ ਇਹ ਮੁਹਿੰਮ ਸ਼ੁਰੂ ਕਰ ਦਿੱਤੀ, ਅੱਜ ਦੋ ਸੌ ਬੂਟਾ ਲੱਗਣ ਜਾ ਰਿਹਾ। ਲਗਭਗ ਡੇਲੀ ਜਿਹੜਾ ਹੈ ਉਹ ਇਸ ਤਰ੍ਹਾਂ ਹੀ ਪਲਾਂਟੇਸ਼ਨ ਹੁੰਦੀ ਰਹੇਗੀ, ਕਿਤੇ ਪੰਜਾਹ ਬੂਟਾ, ਸੌ ਬੂਟਾ ਲੱਗਦਾ ਜਾਏਗਾ। ਸਾਂਭ ਸੰਭਾਲ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਟਰੀ ਗਾਰਡ ਲੱਗਿਆ ਦਾ। ਅਸੀਂ ਪ੍ਰੋਪਰ, ਮੇਰਾ ਐਕਸੀਐਨ, ਐਸਡੀਓ, ਸਾਰੀ ਟੀਮ ਹੈ, ਅਸੀਂ ਪੂਰਾ ਠੇਕਾ ਦਿੱਤਾ ਹੈ ਕਿ ਇਹ ਜਿਹੜਾ ਪੌਦਾ ਕੋਈ ਵੀ ਮਰਨਾ ਨਹੀਂ ਚਾਹੀਦਾ। ਇਸ ਲਈ ਮੈਂ ਸਾਰਿਆਂ ਨੂੰ ਨਾਮ ਦਵਾਇਆ ਕਿ ਜਿਹੜਾ ਬੂਟਾ ਤੁਹਾਡੇ ਨਾਮ ਦਾ ਹੈ, ਤੁਸੀਂ ਉਹ ਤੁਹਾਡਾ ਬੱਚਾ ਹੈ, is like ਜਿਹੜਾ ਸਿਬਲਿੰਗ ਹੈ ਤੁਹਾਡਾ, ਉਹਨੂੰ ਤੁਸੀਂ ਉਹਨੂੰ ਪਿਆਰ ਨਾਲ ਪਾਲਣਾ ਹੈ, ਦੇਖਣਾ। So we are taking this responsibility. ਅਸੀਂ ਇੱਕ ਵੀ ਬੂਟਾ ਇੱਥੇ ਮਰਨ ਨਹੀਂ ਦਾਂਗੇ। ਸੁਨੇਹਾ ਮੇਰਾ ਇਹੀ ਹੈ ਕਿ ਜੋ ਪਲਾਂਟਸ ਨੇ, they are like your children, ਉਹ ਬੱਚਿਆਂ ਦੀ ਤਰ੍ਹਾਂ ਹੈ। ਉਹਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਪਿਆਰ ਕਰੋ। ਆਪਣੀ ਛੱਤ ਦੇ ਉੱਤੇ ਕਿਚਨ ਗਾਰਡਨ ਬਣਾਓ, ਛੱਤ ਦੇ ਉੱਤੇ ਬੂਟੇ ਲਗਾਓ, ਜਿੱਥੇ ਵੀ ਸਪੇਸ ਮਿਲਦਾ ਹੈ। ਆਂਦੇ ਜਾਂਦੇ ਅੰਬ ਦੀਆਂ ਗੁਟਲੀਆਂ ਬੇਸ਼ੱਕ ਨੈਸ਼ਨਲ ਹਾਈਵੇ ਦੇ ਰੋਡ ਸਾਈਡ ਦੇ ਉੱਤੇ ਗਿਰਾ ਦਿਓ ਕਿ ਪੌਦੇ ਲੱਗ ਜਾਣ। ਪੀਪਲ ਦੀ ਕਦਰ ਕਰੋ, ਬਹੁਤ ਆਕਸੀਜਨ ਰਿਲੀਜ਼ ਕਰਦਾ ਹੈ। ਔਰ ਇੰਡੋਰ ਪਲਾਂਟਸ ਬੜੇ ਹੈ, ਮਨੀ ਪਲਾਂਟ ਜਿਹਨੂੰ ਅਸੀਂ ਕਹਿੰਦੇ ਹਾਂ, ਪ੍ਰੇਮ ਲਤਾ, ਤੇ ਉਹ ਪਲਾਂਟਸ ਵੀ ਇਸ ਤਰ੍ਹਾਂ ਆਪਣੇ ਘਰ 'ਚ ਤੁਸੀਂ ਜ਼ਰੂਰ ਲਗਾਓ ਔਰ ਜ਼ਿਆਦਾ ਤੋਂ ਜ਼ਿਆਦਾ ਪਲਾਂਟੇਸ਼ਨ ਕਰੋ, ਐਨਵਾਇਰਮੈਂਟ ਨੂੰ ਬਚਾਓ, ਪਲਾਸਟਿਕ ਯੂਜ਼ ਘੱਟ ਕਰੋ। ਸੋ ਅਸੀਂ ਸੋਹਣਾ ਆਪਣਾ ਐਨਵਾਇਰਮੈਂਟ, ਨੇਚਰ ਨੂੰ ਬਚਾਈਏ। Nature is our mother, nature is our mother.
ਵਾਤਾਵਰਣ ਦੀ ਸਾਂਭ ਸੰਭਾਲ ਅਤੇ ਉਹਨਾਂ ਨੂੰ ਬਚਾਉਣ ਅਤੇ ਉਸ ਵਾਤਾਵਰਣ ਨੂੰ ਹੋਰ ਵਧਾਉਣ ਦੇ ਲਈ ਜੋ ਉਪਰਾਲਾ ਕੀਤਾ ਗਿਆ, ਪੁਰਾਣੀ ਜੇਲ੍ਹ ਅਰਬਨ ਅਸਟੇਟ ਦੇ ਵਿੱਚ ਦੋ ਸੌ ਦੇ ਕਰੀਬ ਜਿਹੜੇ ਪੌਦੇ ਲਗਾਏ ਗਏ ਨੇ ਪੁੱਡਾ ਵਾਲਿਆਂ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਤੇ ਹੋਰ ਸੁਸਾਇਟੀਆਂ ਵੱਲੋਂ, ਤੇ ਨਾਲ ਉਪਰਾਲਾ ਕੀਤਾ ਗਿਆ ਤੇ ਲੋਕਾਂ ਨੂੰ ਸੁਨੇਹਾ ਵੀ ਦਿੱਤਾ ਗਿਆ ਕਿ ਇਸ ਵਾਤਾਵਰਣ ਨੂੰ ਬਚਾਉਣ ਦੇ ਲਈ, ਐਨਵਾਇਰਮੈਂਟ ਨੂੰ ਹੋਰ ਵਧਾਉਣ ਦੇ ਲਈ ਜਿਹੜੇ ਪੌਦਿਆਂ ਦੀ ਜਿਹੜੀ ਸਾਂਭ ਸੰਭਾਲ ਅਤੇ ਉਹਨਾਂ ਨੂੰ ਹੋਰ ਵਧਾਉਣ ਦੇ ਲਈ ਬੂਟੇ ਜ਼ਰੂਰ ਲਗਾਏ ਜਾਣ, ਤਾਂ ਜੋ ਆਉਣ ਵਾਲੀ ਭਵਿੱਖ ਦੇ ਵਿੱਚ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਵਧੀਆ ਜਿਹੜਾ ਐਨਵਾਇਰਮੈਂਟ ਮਿਲੇ ਔਰ ਉਹਨਾਂ ਨੂੰ ਬਚਾਇਆ ਜਾ ਸਕੇ ਤੇ ਹਰ ਖੁਸ਼ਹਾਲੀ ਜਿਹੜੇ ਸਭ ਦੇ ਘਰ ਵਿੱਚ ਪਹੁੰਚੇ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।